ਵਾਰ ਸ੍ਰੀ ਪਗੋਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਗੋਤੀ ਸਮਰਕਾਹ ਗੁਰੂ ਨਾਨਕ ਲਈ ਤੇ ਆਏ ਫੇਰ ਅੰਗਾ ਦਾ ਗੁਰ ਤੇ ਅਮਰਦਾਸ RAM ਦਾਸ ਨੇ ਹੋਏ ਸਹਾਏ ਅਰਜਨ ਹਰਗੋਬਿੰਦ ਨੂੰ ਸਮਰਉਂ ਸ੍ਰੀ ਹਰਿਮਨ ਲਾਏ ਸ੍ਰੀ ਹਰਿਕ੍ਰਿਸ਼ਨ ਤੇ ਆਇਆ ਜਿਸ ਕਿਤੇ ਸਭ ਤੋਂ ਪੁਜਾਏ ਤੇਗ ਬਹਾਦਰ ਸਿਮਰਿਆ ਘਰ ਨੌਂ ਨੀ ਤਾਵੇ ਤਾਏ ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਸੇਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਟ ਇਹ ਦਾਰਤਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਸੰਜਾਂ ਪਿਆਰਿਆਂ ਚੌਹਾਂ ਸਹੂਜਾਂ ਜਾਨਾਂ ਚੜ੍ਹ ਗਿਤੇ ਆਂ ਜਨਾ ਨਾਮ ਜਪਿਆ ਵੰਡ ਛਕਿਆ ਦੇਖ ਜਲਾਈ ਦੇ ਦਵਾਹੀ ਦੇਖ ਕੇ ਮਨ ਵਿਖੂਤਾ ਇਨਾ ਪਿਆਰਿਆਂ ਸੁਖਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਕਾਲ ਸਾਹਿਬੀ ਬੋਲੋ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਏ ਨਿਮਾਣੀਆਂ ਦੇ ਮਾਣ ਨੀ ਤਾਣੀਆਂ ਦੇ ਤਾਣ ਨਿਉਟੀਆਂ ਦੀ ਓਟ ਜਗਤ ਗੁਰੂ ਧੰਨ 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 ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਤਨ ਤਾਨ ਗੁਰੂ ਨਾਨਕ ਪਾਤਸ਼ਾਹ ਜੀਓ ਆਪ ਜੀ ਦੇ ਦਰ ਘਰ ਦੇ ਸੇਵਕ ਅੱਜ ਸੱਚੇ ਪਾਤਸ਼ਾਹ ਜੀਓ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੋ ਲੰਗਾ ਹੈ ਕੋਰੀਡੋਰ ਉੱਥੇ ਡੇਰਾ ਬਾਬਾ ਨਾਨਕ ਵਾਲੇ ਪਾਸੇ ਖੜੇ ਹਾਂ ਸੱਚੇ ਪਾਤਸ਼ਾਹ ਜੀ ਸਾਹਮਣੇ ਤੁਹਾਡਾ ਮੁਬਾਰਕ ਅਸਥਾਨ ਜਿੱਥੇ ਆਪ ਜੀ ਨੇ ਸਤਗੁਰੂ ਜੀਓ ਕਿਰਤ ਕਰੋ ਨਾਮ ਜਪੋ ਵੰਡ ਛਕੋ ਇਨੰਕੀ ਦੇ ਅਖੀਰ ਨੇ ਸੱਚੇ ਪਾਤਸ਼ਾਹ ਜੀ ਘਰੇ ਗਏ ਕੇ ਸੰਤਨ ਜਰਮਤ ਖੇਤੀਬਾੜੀ ਕੀਤੀ ਆਪ ਜੀ ਦਾ ਮubarək ਸਥਾਨ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਉਹ ਆਪ ਜੀ ਦਾ ਜੋਤੀ ਜੋਤ ਪਰ ਆਪ ਜੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜੋਤੀ ਜੋਤ ਸਮਾਏ ਪਰ ਅੱਜ ਬਣੇ ਹੋਏ ਹਾਲਾਤਾਂ ਦੇ ਮੁਤਾਬਕ ਸਤਿਗੁਰੂ ਜੀ ਉਹ ਆਪ ਜੀ ਦੀਆਂ ਸੰਗਤਾਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਚੜ੍ਹਦੇ ਪੰਜਾਬ ਤੋਂ ਨਹੀਂ ਪਹੁੰਚ ਸਕੀਆਂ ਅਸੀਂ ਸੱਚੇ ਪਾਤਸ਼ਾਹ ਜੀ ਉਹ ਇੱਥੋਂ ਅਸੀਂ ਆਪ ਜੀ ਦੇ ਦਰਸ਼ਨੇਦਾਰ ਕਰਦੇ ਹਾਂ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਾਂ ਸਮੂਹ ਤੇ ਸਾਲ ਸਾਹਿਬਾਂ ਜੋ ਪੰਥ ਦੀ ਅਰਦਾਸ ਹਨ ਜਿੰਨਾ ਵਰਗਵਾਰਿਆਂ ਗੁਰਦੁਆਰਾ ਤੋਂ ਪੰਥ ਨੂੰ ਜੁੜਿਆ ਗਿਆ ਹੋਰ ਦਵਾਰਾ ਨਨਕਾਣਾ ਸਾਹਿਬ ਦੇ ਹੋਰ ਗੁਰਦੁਆਰਿਆਂ ਗੁਰਕਾ ਮਾਤੋਂ ਖੁੱਲੇ ਦਰਸ਼ਨ ਦੇਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਪੰਥ ਸਮੂਹ ਸੋ ਇਹ ਸਤਿਗੁਰੂ ਜੀ ਉਹ ਪੰਥ ਦੀ ਅਰਦਾਸ ਸਵੀਕਾਰਨੀ ਜਲਦੀ ਹੀ ਸੱਚੇ ਪਾਤਸ਼ਾਹ ਜੀ ਉਹ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲੇ ਗੁਰੂਗੀਆਂ ਸੰਗਤਾਂ ਆਪ ਜੀ ਦੇ ਦਰਸ਼ਨ ਦੇਦਾਰ ਕਰ ਸਕਣ ਗੁਰੂ ਨਾਨਕ ਪਾਤਸ਼ਾਹ ਜੀ ਦੇ ਮubaruk ਸਥਾਨ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਵੀ ਸਤਿਗੁਰੂ ਜੀ ਉਹ ਸੰਗਤਾਂ ਜਿਵੇਂ ਅੱਗੇ ਜਾਂਦੀਆਂ ਨੇ ਪੰਜਾ ਸਾਹਿਬ